ਇੱਕ ਗੱਲ ਸਾਰੀ ਦੁਨੀਆ ਜਾਣਦੀ ਹੈ, ਪੰਜਾਬੀ ਦੁਨੀਆ ਵਿੱਚ ਕਿਤੇ ਵੀ ਰਹਿੰਦੇ ਹੋਣ, ਆਪਣੇ ਸ਼ੌਕ ਪੂਰੇ ਕਰਨ ਲਈ ਕੁਝ ਵੀ ਕਰ ਸਕਦੇ ਨੇ। ਆਮ ਤੌਰ ਤੇ ਕਈ ਕਈ ਸਾਲ ਵਿਦੇਸ਼ਾਂ ਵਿੱਚ ਰਹਿਣ ਤੋਂ ਬਾਅਦ ਵੀ ਇਹ ਐਨ ਆਰ ਆਈ ਆਪਣੇ ਪਿਛੋਕੜ ਨੂੰ ਨਹੀਂ ਭੁੱਲਦੇ। ਖਾਸ ਕਰ ਆਪਣੇ ਪਿੰਡਾਂ ਵਿੱਚ ਆਪਣੇ ਘਰ ਦੀ ਅਲੱਗ ਪਹਿਚਾਣ ਲਈ ਘਰਾਂ ਦੀ ਛੱਤ ਉੱਪਰ ਵੱਖ-ਵੱਖ ਸਟੈਚੂ ਬਣਾ ਕੇ ਸਿਰਫ ਆਪਣੇ ਘਰ ਹੀ ਨਹੀਂ ਬਲਕਿ ਪੂਰੇ ਪਿੰਡ ਦੀ ਇੱਕ ਵੱਖਰੀ ਪਹਿਚਾਣ ਬਣਨਾ ਇਹਨਾਂ ਦਾ ਖਾਸ ਸ਼ੌਕ ਹੈ। ਇੱਕ ਸਮਾਂ ਸੀ ਜਦ ਪੰਜਾਬ ਦੇ ਪਿੰਡਾਂ ਵਿੱਚ ਘਰਾਂ ਦੀ ਛੱਤ ਉੱਪਰ ਫੁੱਟਬਾਲ, ਹਵਾਈ ਜਹਾਜ਼ ਵਾਲੀਆਂ ਪਾਣੀ ਦੀਆਂ ਟੈਂਕੀਆਂ ਆਮ ਦਿਖਾਈ ਦਿੰਦੀਆਂ ਸੀ, ਜਿਸ ਨਾਲ ਉਸ ਘਰ ਦੀ ਇੱਕ ਅਲੱਗ ਪਹਿਚਾਣ ਬਣ ਜਾਂਦੀ ਸੀ। ਪਰ ਹੁਣ ਇਹ ਪਹਿਚਾਣ ਸਿਰਫ ਪਾਣੀ ਦੀਆਂ ਟੈਂਕੀਆਂ ਤੱਕ ਹੀ ਸੀਮਿਤ ਨਹੀਂ, ਹੁਣ ਲੋਕ ਆਪਣੇ ਘਰਾਂ ਦੀ ਛੱਤ ਉੱਪਰ ਅਲੱਗ-ਅਲੱਗ ਸਟੈਚੂ ਬਣਵਾ ਕੇ ਆਪਣੇ ਘਰਾਂ ਦੀ ਵੱਖਰੀ ਪਹਿਚਾਣ ਬਣਾਉਂਦੇ ਨੇ। ਇਸ ਤਰ੍ਹਾਂ ਦਾ ਹੀ ਇੱਕ ਸਟੈਚੂ ਜਲੰਧਰ ਤੋਂ ਸਾਹਮਣੇ ਆਇਆ ਹੈ। ਦੇਖੋ ਉਹਨਾਂ ਦਾ ਕੀ ਕਹਿਣਾ ਹੈ।
ਇਹ ਆਈਡੀਆ ਜੀ ਸਾਡੇ ਸਾਡੇ ਦੋਸਤ ਵੀ ਆ, ਸਾਡੇ ਗੁਆਂਢ ਵੀ ਆ, ਇਕੱਠੇ ਖੇਡੇ ਆ ਅਸੀਂ, ਹੈ ਨਾ। ਤਾਂ ਦਵਿੰਦਰ ਧਾਲੀਵਾਲ ਕਹਿੰਦੇ ਆ, ਕੁਛ ਉਹਨੇ ਯਾਰ ਆਪਣੇ ਅਮਰੀਕਾ ਲਾਇਆ, ਕੁਛ ਹੁਣ ਕੈਨੇਡਾ ਵਿੱਚ ਆ। ਅਤੇ ਉਹ ਹਰਿਮੰਦਰ ਸਾਹਿਬ, ਜਿੱਦਾਂ ਬਾਪੂ ਹੁਣੀ ਕਿਹਾ, ਹਰਿਮੰਦਰ ਸਾਹਿਬ ਮੱਥਾ ਟੇਕਣ ਗਿਆ ਤਾਂ ਉਹਨੇ ਉੱਥੇ ਬਣਿਆ ਦੇਖਿਆ ਅਤੇ ਉਹਨਾਂ ਨੇ ਕਿਹਾ ਵੀ ਕਿਉਂ ਨਾ ਹੋਵੇ ਸਾਡੇ ਪਿੰਡ ਦੀ ਪਛਾਣ ਵੀ ਹੋਵੇ ਇਹ ਚੀਜ਼। ਅਤੇ ਉਹਨਾਂ ਨੇ ਜਿੱਦ ਧਾਰ ਲਈ ਵੀ ਇਹ ਕਰਨਾ ਹੀ ਕਰਨਾ ਹੈ। ਫਿਰ ਉਹਦੇ ਵਿੱਚ ਉਹਨਾਂ ਨੂੰ ਪੁੱਛਿਆ ਵੀ ਕੀ ਖਰਚਾ ਆਉਂਦਾ, ਉਹ ਕਹਿੰਦਾ ਖਰਚਾ ਜੋ ਮਰਜ਼ੀ ਹੋਵੇ, ਵੀ ਬਣਾਉਣਾ ਤਾਂ ਬਣਾਉਣਾ ਹੀ ਆ, ਹੈ ਨਾ। ਫਿਰ ਉਹਨੇ ਇਹ ਸੁਪਨਾ ਲਿਆ ਤਾਂ ਅੱਜ ਉਹ ਸਟੈਚੂ ਸਾਡੇ ਪਿੰਡ ਦੀ ਸ਼ਾਨ ਬਣਿਆ ਹੋਇਆ।
ਹੂੰ ਹੂੰ ਆਲੇ ਦੁਆਲੇ ਕਿੰਨੀ ਕੁ ਦੂਰੋਂ ਸਟੈਚੂ ਦਿਖਾਈ ਦਿੰਦਾ ਹੈ?
ਕਮ ਸੇ ਕਮ ਚਾਰ ਪੰਜ ਕਿਲੋਮੀਟਰ ਦਾ ਕਹਿ ਸਕਦੇ ਏਰੀਆ, ਚਾਰ ਪੰਜ ਕਿਲੋਮੀਟਰ ਤੋਂ ਦਿਸਦਾ ਆ ਜੀ।
ਔਰ ਕਿੰਨੀ ਹਾਈਟ ਹੈ ਇਹਦੀ?
ਵੀਹ ਫੁੱਟ ਜੀ, ਵੀਹ ਫੁੱਟ ਹੈ।
ਵੀਹ ਫੁੱਟ ਦੇ ਆਸ-ਪਾਸ ਹੈ। ਠੀਕ ਹੈ। ਅੱਜ ਕਿੱਦਾਂ ਲੱਗਦਾ ਪ- ਤੁਹਾਨੂੰ ਕਿ ਮਤਲਬ ਪਿੰਡ ਦੀ ਪਛਾਣ ਇੱਕ ਸਟੈਚੂ ਬਣ ਗਿਆ, ਇੱਕ ਐਨ ਆਰ ਆਈ ਨੇ ਆ ਕੇ ਪਿੰਡ ਦੀ ਪਛਾਣ ਬਣਾਤੀ? ਹਾਲਾਂਕਿ ਐਨ ਆਰ ਆਈ ਖੁਦ ਜ਼ਿਆਦਾ ਬਾਹਰ ਰਹਿੰਦੇ ਆ, ਪਰ ਫਿਰ ਵੀ ਆਪਣਾ ਪਿੰਡ ਨਹੀਂ ਭੁੱਲਦੇ।
ਨਹੀਂ ਭੁੱਲਿਆ, ਇਹ ਹਕੀਕਤ ਹੈ ਜੀ, ਉਹ ਆਪਣੇ ਪਿੰਡ ਨਹੀਂ ਭੁੱਲਿਆ। ਉਹਨੇ ਆਪਣੀ ਪਰਿਵਾਰ ਦੀ ਸ਼ਾਨ ਵੀ ਬਣਾਈ ਆ, ਪਿੰਡ ਦੀ ਵੀ ਸ਼ਾਨ ਬਣਾਈ, ਆਪਣੇ ਯਾਰਾਂ ਦੋਸਤਾਂ ਦੀ ਵੀ ਸ਼ਾਨ ਬਣਾਈ। ਸਾਨੂੰ ਇਹ ਨਹੀਂ ਫੀਲ ਹੋ ਰਿਹਾ ਵੀ ਇਹ ਇਹ ਉਹਨਾਂ ਦਾ ਆ, ਇਹ ਅਸੀਂ ਆਪਣਾ ਹੀ ਕਹਿ ਰਹੇ ਹਾਂ। ਜੇ ਕੁਛ ਵੀ ਚੀਜ਼ ਵੀ ਮੰਗਵਾਉਣੀ ਹੁੰਦੀ, ਅਸੀਂ ਕਹਿੰਦੇ ਉਹ ਸਟੈਚੂ ਦੇ ਜਿੱਥੇ ਘਰ ਆ ਉੱਥੇ ਆ ਜਾਓ। ਇਹ ਪਛਾਣ ਬਣੀ ਆ ਜੀ ਮੇਨ। ਕੁਛ ਵੀ ਕੰਮ ਕਰਨਾ ਹੁੰਦਾ ਸਟੈਚੂ ਦੀ ਪਛਾਣ ਦੇਈਦੀ ਅੱਜ ਅਸੀਂ।
ਹੂੰ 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 ਸੰਤੋਖ ਸਿੰਘ ਜੀ, ਕਿੱਦਾਂ ਖਿਆਲ ਆਇਆ ਕਿ ਆਪ ਇੱਕ ਸਟੈਚੂ ਇਦਾਂ ਦਾ ਬਣਾਇਆ ਜਾਵੇ ਪਿੰਡ ਵਿੱਚ ਆਪਣੇ ਘਰ?
ਧਾਰੀਵਾਲ। ਹਾਂਜੀ। ਇਹ ਜੀ ਅਸੀਂ ਅੰਮ੍ਰਿਤਸਰ ਗਏ ਸੀਗੇ, ਪੋਤੇ ਦਾ ਸੀਗਾ ਅਖੰਡ ਪਾਠ ਰੱਖਿਆ ਸੀ। ਉਹ ਤਰਨ ਤਾਰਨ ਤੋਂ ਰੋਡ 'ਤੇ ਬਾਬੇ ਬੁੱਢੇ ਸਾਹਿਬ ਦੇ ਉੱਤੇ ਬਣਿਆ ਸੀ।
ਅੱਛਾ।
ਉਹ ਫਿਰ ਅਸੀਂ ਦੇਖਿਆ, ਨਜ਼ਰ ਪੈ ਗਈ। ਫਿਰ ਅਸੀਂ ਉੱਤੇ ਚੜ੍ਹ ਕੇ ਦੇਖ ਕੇ ਆਏ। ਫਿਰ ਕਹਿੰਦਾ ਡੈਡੀ ਆਹ ਵਧੀਆ ਲੱਗਦਾ ਸੀ, ਕਿਹਾ ਚੱਲ ਇਹ ਬਣਾ ਲਾ।
ਹੂੰ।
ਫਿਰ ਆ ਕੇ ਸਲਾਹ ਬਣਾ ਲਈ, ਬਣਾਉਣ ਲੱਗ ਪਏ।
ਅੱਜ ਸਟੈਚੂ ਜਿਹੜਾ ਆ ਉਹ ਪੂਰੇ ਪਿੰਡ ਦੀ ਪਛਾਣ ਬਣਿਆ ਹੋਇਆ, ਕਿੱਦਾਂ ਲੱਗਦਾ?
ਹਾਂਜੀ, ਨਹੀਂ ਸਹੀ।
ਤੁਸੀਂ ਤੁਹਾਡੀ ਪੂਰੀ ਉਮਰ ਇਸ ਪਿੰਡ 'ਚ ਨਿਕਲੀ ਹੈ, ਅੱਜ ਬੱਚੇ ਪਛਾਣ ਬਣਾ ਰਹੇ ਆ ਪਿੰਡ ਵਿੱਚ ਆਪਣੀ ਇੱਕ ਵੱਖਰੀ ਪਛਾਣ ਔਰ ਪਿੰਡ ਦੀ ਪੂਰੀ ਪਛਾਣ ਬਣ ਗਈ, ਕਿੱਦਾਂ ਫੀਲ ਹੁੰਦਾ, ਕਿੱਦਾਂ ਮਹਿਸੂਸ ਕਰਦੇ ਹੋ?
ਹਾਂਜੀ, ਨਹੀਂ ਬਹੁਤ ਵਧੀਆ ਹੈ ਇਹ। ਹੁਣ ਕੰਮ ਚੱਲਣਾ ਵੀ ਚਾਹੀਦਾ, ਇੰਨਾ ਪੈਸਾ ਖਰਚਣਾ ਵੀ ਇਹ 'ਚ ਹੋਰ ਚੀਜ਼ ਵੀ ਬਣ ਜਾਵੇ। ਜਿਹੜੀ ਚੀਜ਼ ਵੱਖਰੀ ਬਣਦੀ ਉਹ ਵੱਖਰਾ ਬੰਦਾ ਦੇਖਦਾ ਵੀ ਆਹ ਚੀਜ਼ ਵੱਖਰੀ ਬਣੀ ਹੈ।
ਅੱਛਾ।
ਆਪਣੇ ਚੀਜ਼ ਇੱਥੇ ਲਾਗੇ ਛਾਗੇ ਬਣੀ ਨਹੀਂ।
ਬਾਹਰੋਂ ਆਉਂਦੇ ਫੋਨ ਫਾਨ ਕਿ ਤਿਆਰ ਹੋ ਗਿਆ ਕਿ ਨਹੀਂ ਹੋ ਗਿਆ?
ਉਹਦੇ ਫੋਨ ਆ ਹੀ ਜਾਂਦੇ ਨੇ, ਦਿਨ ਰਾਤ ਆਉਂਦੇ ਹੀ ਰਹਿੰਦੇ ਆ।
ਅੱਛਾ।
ਹਾਂਜੀ।
ਠੀਕ ਹੈ। ਕਿੰਨਾ ਕੁ ਖਰਚਾ ਹੋ ਗਿਆ ਇਹਦੇ ਤੇ?
ਖਰਚਾ ਸਮਝ ਲਓ ਵੀ ਤਿੰਨ ਕੁ ਲੱਖ ਦੇ ਲਾਗੇ ਚੱਲ ਜਾਣੀ ਇਹ।
ਪੂਰਾ ਰੰਗ ਕਰਾ ਕੇ?
ਹਾਂ ਜੀ, ਤਿੰਨ ਲੱਗ ਜਾਣਾ, ਮੂਹਰੇ ਲੱਗ ਜਾਣਾ ਇੰਨਾ ਤਾਂ।
ਅਸੀਂ ਇਸ ਵੇਲੇ ਬੈਠੇ ਹਾਂ ਜੰਡਿਆਲਾ ਮੰਜਕੀ, ਜੋ ਜਲੰਧਰ ਡਿਸਟ੍ਰਿਕਟ ਤੇ ਦੁਆਬੇ ਦਾ ਮਸ਼ਹੂਰ ਪਿੰਡ ਆ ਜੰਡਿਆਲਾ ਮੰਜਕੀ। ਇੱਥੇ ਸਾਡੇ ਫਾਦਰ ਸਾਹਿਬ ਉੱਨੀ ਸੌ ਪਚਾਨਵੇਂ ਦੇ ਵਿੱਚ ਅਸੀਂ ਵਾਟਰ ਟੈਂਕ ਦਾ ਕੰਮ ਅਸੀਂ ਸਟਾਰਟ ਕੀਤਾ ਸੀਗਾ, ਟੈਂਕੀਆਂ ਦਾ, ਪਾਣੀ ਵਾਲੀ ਟੈਂਕੀਆਂ ਦਾ। ਅਤੇ ਉਸ ਤੋਂ ਬਾਅਦ ਇੱਦਾਂ ਦੇ ਸਾਨੂੰ ਪਾਣੀ ਵਾਲੀ ਟੈਂਕੀਆਂ ਦੇ ਡਿਜ਼ਾਈਨਰ ਆਰਡਰ ਆਉਣੇ ਇੱਦਾਂ ਦੇ ਸ਼ੁਰੂ ਹੋ ਗਏ ਵੀ ਜਿੱਦਾਂ ਅਲੱਗ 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 ਬਾਜ ਬਣਾਉਣਾ ਆ, ਜਹਾਜ਼ ਬਣਾਉਣਾ ਆ, ਫੁੱਟਬਾਲ ਬਣਾਉਣਾ, ਬੋਡੀ ਬਿਲਡਰ, ਬੈਲਾਂ ਦੀ ਜੋੜੀ ਬੋਲਦਾਂ ਦੀ, ਫਿਰ press, world cup, army tank, ship, ਹੋਰ ਵੀ ਜਿੱਦਾਂ ਇੱਦਾਂ ਦੇ ਫਿਰ ਹੌਲੀ ਹੌਲੀ ਆਰਡਰ ਸਾਡੇ ਤੋਂ ਇੱਦਾਂ ਆਉਂਦੇ ਰਹੇ ਅਤੇ ਉਹਦੇ ਨਾਲ ਨਾਲ ਅਸੀਂ ਫਿਰ ਨਾਲ ਸਟੈਚੂ ਵੀ ਬਣਾਉਣ ਲੱਗ ਪਏ। ਹੁਣ ਅਸੀਂ ਮੂਰਤੀਆਂ ਦਾ ਕੰਮ ਵੀ ਕਰਦੇ ਹਾਂ। ਹੁਣ ਇਸ ਟਾਈਮ ਸਾਡੇ ਫਾਦਰ ਸਾਹਿਬ ਰਾਮ ਲੁਹਾਇਆ ਜੀ, ਜਿਹਨੇ ਸਟਾਰਟ ਕੀਤਾ ਸੀ, ਅਤੇ ਮੇਰਾ ਨਾਮ ਹੈ ਬਲਵਿੰਦਰ ਕੌਲ, ਜਿਹੜਾ ਮੈਂ ਉਹਨਾਂ ਦੇ ਨਾਲ ਹਰ ਵੇਲੇ ਰਹਿੰਦਾ ਸੀ ਤਾਂ ਕੰਮ ਕਰਦਾ ਸੀ, ਅਤੇ ਹੁਣ ਅਸੀਂ ਇਕੱਠੇ ਕੰਮ ਕਰਦੇ ਹਾਂ ਅਤੇ ਹੁਣ ਤੱਕ ਸਾਨੂੰ ਤੀਹ ਸਾਲ ਹੋ ਚੱਲੇ ਕੰਮ ਕਰਦੇ ਹਾਂ।
ਬਹੁਤ ਸਾਰੀ ਪਛਾਣ ਜਿਹੜੀ ਆ ਪਿੰਡਾਂ ਦੀ ਲੋਕ ਬਣਾਉਂਦੇ ਆ, ਆਪਣੇ ਪਿੰਡਾਂ ਦੀ ਬਣਾਉਂਦੇ ਆ। ਇੱਕ ਅਲੱਗ ਚੀਜ਼ ਦੇਖੀ ਆ ਕਿ ਸਟੈਚੂ ਆਫ ਲਿਬਰਟੀ ਬਣਿਆ ਵਾ ਪਿੰਡ ਵਿੱਚ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਸਟੈਚੂ ਆਫ ਲਿਬਰਟੀ ਕਿੱਦਾਂ ਬਣਾਈ, ਕੀ ਆਈਡੀਆ ਸੀਗਾ, ਕੌਣ ਨੇ ਉਹ ਲੋਕ?
ਇਹ ਆਈਡੀਆ ਇੱਦਾਂ ਸੀ ਵੀ ਜਾਣੀ ਕਿ ਵੀ ਇਹ ਸਟੈਚੂ ਤਾਂ ਅਸੀਂ ਬਣਾਉਂਦੇ ਤਾਂ ਸੀ, ਪਰ ਜਿੱਦਾਂ ਹੀ ਐਨ ਆਰ I ਵੀਰਾਂ ਦੀ ਡਿਮਾਂਡ ਆਉਂਦੀ ਗਈ ਵੀ ਟਰੱਕ ਵਗੈਰਾ ਬਣਾਉਣਾ, ਬਾਹਰ ਅਮਰੀਕਾ 'ਚ ਗਏ ਆ, ਬਾਹਰ ਅਮਰੀਕਾ 'ਚ ਸਟੈਚੂ ਆਫ ਲਿਬਰਟੀ ਬਣੀ ਆ, ਉਹਨਾਂ ਦੀ ਆਪਣੀ ਪਿੰਡ ਆਣ ਕੇ ਕੋਠੀ ਬਣਾਉਂਦੇ ਆ ਅਤੇ ਆਪਣੀ ਉੱਪਰ ਉਹ ਸਟੈਚੂ ਆਫ ਲਿਬਰਟੀ ਬਣਾਉਂਦੇ ਆ ਤਾਂ ਪਿੰਡ 'ਚ ਪਤਾ ਲੱਗ ਜਾਂਦਾ ਵੀ ਉਹ ਅਮਰੀਕਾ ਦੇ ਬੰਦੇ ਆ, ਅਮਰੀਕਾ ਦੀ ਪਛਾਣ ਆ। ਅਤੇ ਫਿਰ ਉਹਨਾਂ ਨੂੰ ਇਹ ਦੇਖ ਕੇ ਤਾਂ ਉਹਨਾਂ ਦਾ ਜਿੱਦਾਂ ਆਈਡੀਆ ਆਉਂਦਾ, ਫਿਰ ਸਾਡੇ ਕੋਲ ਚੱਲ ਕੇ ਆਉਂਦੇ ਆ, ਫਿਰ ਸਾਨੂੰ ਇਹ ਅਸੀਂ ਇਹਨਾਂ ਦਾ ਔਡਰ ਪੂਰਾ ਕਰਦੇ, ਸਾਨੂੰ ਵੀ ਖੁਸ਼ੀ ਹੁੰਦੀ ਆ ਅਤੇ ਉਹਨਾਂ ਨੂੰ ਵੀ ਹੁੰਦੀ ਆ ਅਤੇ ਬਹੁਤ ਵਧੀਆ ਲੱਗਦਾ।
ਜਿਹੜਾ ਬਣਾਇਆ ਤੁਸੀਂ ਸਟੈਚੂ ਆਫ ਲਿਬਰਟੀ, ਕਿੱਦਾਂ, ਕੌਣ ਨੇ ਉਹ ਲੋਕ, ਕਿੱਦਾਂ ਆਰਡਰ ਆਇਆ ਸਾਰਾ ਉਹ?
ਉਹ ਐਨ ਆਰ I ਵੀਰ, ਉਹ ਅਸੀਂ ਸਟੈਚੂ ਬਣਾਇਆ ਸੀ ਤਰਨ ਤਾਰਨ ਵਾਲੀ ਸਾਈਡ 'ਤੇ, ਅਤੇ ਉਹ ਭਾਜੀ ਦਲਵੀਰ ਸਿੰਘ ਜੀ ਹੁਣੀ ਉੱਧਰ ਗਏ ਸੀਗੇ ਅਤੇ ਉਹਨੀ ਉਹ ਰੋਡ 'ਤੇ ਜਾਂਦੇ ਪਏ ਸੀ ਅਤੇ ਉਹਨੀ ਦੇਖਿਆ ਉੱਥੋਂ, ਤਾਂ ਫਿਰ ਉਹ ਮਤਲਬ ਉੱਥੋਂ ਦੇਖ ਕੇ ਤਾਂ ਉਹ ਨੰਬਰ ਦੇਖਿਆ, ਫਿਰ ਉਹਨੇ ਔਡਰ ਦਿੱਤਾ। ਫਿਰ ਇਹ ਸਟੈਚੂ ਆਫ ਲਿਬਰਟੀ ਅਸੀਂ ਇੱਥੇ ਤਿਆਰ ਕੀਤੀ ਆ ਅਤੇ ਉਹ ਐਨ ਆਰ I ਵੀਰ ਆਪਣੇ ਦਲਵੀਰ ਸਿੰਘ ਧਾਰੀਵਾਲ ਅਤੇ ਉਹਨਾਂ ਦੇ ਫਾਦਰ ਸੰਤੋਖ ਸਿੰਘ ਅਤੇ ਉਹਨਾਂ ਦੇ ਬਾਬਾ ਜੀ ਜਿੱਦਾਂ ਬਹਾਦਰ ਸਿੰਘ ਜੀ, ਅਤੇ ਉਹਨਾਂ ਦੀ ਹੁਣ ਉਹ ਪਿੰਡ ਦੀ ਪਹਿਚਾਣ ਬਣ ਚੁੱਕੀ ਹੈ ਸਟੈਚੂ ਆਫ ਲਿਬਰਟੀ।
ਕਿੰਨਾ ਖਰਚਾ ਆਇਆ, ਕਿੰਨਾ ਟਾਈਮ ਲੱਗ ਗਿਆ ਇਹਨੂੰ ਬਣਾਉਣ 'ਚ?
ਟਾਈਮ ਆਪਣਾ ਲੱਗ ਗਿਆ ਜੀ ਤਿੰਨ ਕੁ ਮਹੀਨੇ ਦੇ ਲੱਗ ਗਿਆ ਜੀ, ਅਤੇ ਹਾਈਟ ਇਹਨਾਂ ਦੀ ਹੈਗੀ ਆ ਕੋਈ ਪੰਦਰਾਂ ਤੋਂ ਅਠਾਰਾਂ ਫੁੱਟ ਦੇ ਵਿੱਚ ਵਿੱਚ, ਅਤੇ ਹਜੇ ਰੰਗ ਕਰਨ ਵਾਲੀ ਰਹਿੰਦੀ ਆ। ਇਹ ਜਦੋਂ ਇਹ ਕਲਰ ਕੰਪਲੀਟ ਹੋ ਜਾਏਗੀ ਤਾਂ ਉਹ ਫਿਰ ਉਹ ਵੀ ਬਹੁਤ ਵਧੀਆ ਲੱਗੂਗੀ।
S M Z News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।